ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ punjabi vlog ਤੇ। ਅੱਜ ਦੇ ਵਲੌਗ ਦੇ ਵਿੱਚ ਨਾ ਆਪਣੇ ਕੋਲੇ ਬਹੁਤ ਸੋਹਣੇ ਸੋਹਣੇ ਸੂਟ ਆਪਾਂ ਚੁਣ ਚੁਣ ਕੇ ਪ੍ਰਿੰਟ ਲੈ ਕੇ ਆਂਦੇ ਹੈਗੇ ਤੇ ਆਪਾਂ ਤੁਹਾਨੂੰ ਦਿਖਾਵਾਂਗੇ। ਗਰਮੀਆਂ ਦੇ ਵਿੱਚ ਪਾਉਣ ਲਈ ਬਹੁਤ ਸੋਹਣੇ ਸੂਟ ਨੇਗੇ। ਪਿਓਰ ਕਾਟਨ ਤੇ ਡਿਜੀਟਲ ਪ੍ਰਿੰਟ ਹੈਗਾ। ਇਹ ਸੂਟ ਜਿਹੜਾ ਦੇਖ ਰਹੇ ਆ ਤੁਸੀਂ, ਇਹਦੇ ਵਿੱਚ ਆਪਣੇ ਕੋਲੇ ਚਾਰ ਕਲਰ ਨੇਗੇ। ਦੇਖੋ ਪ੍ਰਿੰਟ ਕਿੰਨਾ ਸੋਹਣਾ ਗਾ। ਇਹਦੇ ਨਾਲ ਤੁਸੀਂ ਪਿਓਰ ਦਾ ਦੁਪੱਟਾ ਵੀ ਲਾ ਸਕਦੇ ਹੋ ਤੇ ਚਨੂਨ ਦਾ ਦੁਪੱਟਾ ਵੀ ਲਾ ਸਕਦੇ ਹੋ ਤੇ ਮਸਲੀਨ ਦਾ ਵੀ। ਬਹੁਤ ਸੋਹਣੇ ਸੂਟ ਬਣਨਗੇ ਇਹ। ਪਿਓਰ ਕਾਟਨ ਤੇ ਹੈ ਕੱਪੜਾ, ਪਿਓਰ ਕਾਟਨ ਦਾ, ਏਕਾ ਟੈਕਸ ਦਾ ਗਾ ਤੇ ਪ੍ਰਿੰਟ ਘੁਲਮਾ ਜਿਹਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਹੈਗਾ। ਕੱਪੜਾ ਬਹੁਤ ਸੋਹਣਾ ਹੈਗਾ ਇਹਦਾ, ਪਿਓਰ ਕਾਟਨ ਹੈ। ਇਸ ਕੱਪੜੇ ਦੇ ਵਿੱਚ ਆਪਣੇ ਕੋਲੇ ਦੋ ਪ੍ਰਿੰਟ ਆਏ ਸੀਗੇ। ਇੱਕ ਤਾਂ ਇਹ ਪ੍ਰਿੰਟ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਇਸ ਦੇ ਵਿੱਚ ਚਾਰ ਕਲਰ ਨੇਗੇ। ਕੱਪੜਾ ਤੁਸੀਂ ਚੈੱਕ ਕਰ ਸਕਦੇ ਹੋ, ਕੱਪੜਾ ਬਹੁਤ ਵਧੀਆ ਹੈਗਾ, ਬਹੁਤ ਹੀ ਘੱਟ ਰੇਟਾਂ ਤੇ। ਇਹ ਆ ਗਿਆ ਇਹਦਾ ਲਾਸਟ ਕਲਰ। ਇਹ ਦੇਖੋ, ਦੂਜਾ ਪ੍ਰਿੰਟ ਆ ਗਿਆ। ਕੱਪੜਾ ਸੇਮ ਹੀ ਆ ਕਾਟਨ ਦਾ, ਏਕਾ ਟੈਕਸ ਦੀ ਕਾਟਨ ਹੈਗੀ ਵਧੀਆ ਚ। ਪਿਓਰ ਕਾਟਨ ਹੈ ਕੱਪੜਾ। ਪ੍ਰਿੰਟ ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ। ਬਾਹਰ ਅੰਦਰ ਪਾਉਣ ਵਾਸਤੇ ਬਹੁਤ ਸੋਹਣੀ ਚੀਜ਼ ਬਣੂਗੀ। ਦੁਪੱਟਾ ਭਾਵੇਂ ਤੁਸੀਂ ਇਸ ਨਾਲ ਮਸਲੀਨ ਦਾ ਲਾਓ, ਭਾਵੇਂ ਪਿਓਰ ਦਾ ਲਾਓ, ਭਾਵੇਂ ਚਨੂਨ ਦਾ ਲਾਓ, ਦੁਪੱਟਾ ਕੋਈ ਮਰਜ਼ੀ ਲਾ ਸਕਦੇ ਹੋ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।